ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਦੀ ਮੀਟਿੰਗ ਤਰਨਤਾਰਨ ਪਾਰਟੀ ਦੇ ਦਫ਼ਤਰ ਹੋਈ, ਜਿਸ ਦੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਚਮਨ ਲਾਲ ਦਰਾਜਕੇ ਨੇ ਕੀਤੀ। ਪਾਰਟੀ ਦੇ ਸੂਬਾ ਸਕੱਤਰ ਪ੍ਰਗਟ ਸਿੰਘ ਜਮਾਹਰਾਏ, ਪਾਰਟੀ ਦੇ ਜ਼ਿਲ੍ਹਾ ਸਕੱਤਰ ਮੁਖਤਾਰ ਸਿੰਘ ਮੱਲਾ ਨੇ ਕਿਹਾ, 22 ਤਰੀਕ ਨੂੰ ਗੋਇੰਦਵਾਲ ਡੀਐਸਪੀ ਦੇ ਦਫ਼ਤਰ ਅੱਗੇ ਵਿਸ਼ਾਲ ਧਰਨਾ ਦਿੱਤਾ ਜਾਵੇਗਾ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ। ਲਗਾਤਾਰ ਡਕੈਤੀਆਂ, ਚੋਰੀਆਂ ਤੇ ਨਾਜਾਇਜ਼ ਛਵੀਆਂ ਬਣਾਉਣ ਦਾ ਸਿਲਸਿਲਾ ਜਾਰੀ ਹੈ। ਡੀਐਸਪੀ ਗੋਇੰਦਵਾਲ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਦੇ ਇਸ਼ਾਰੇ ਤੇ ਕੰਮ ਕਰ ਰਿਹਾ ਹੈ। ਜੇ ਲਾਲਪੁਰਾ ਸਾਹਿਬ ਕਹਿਣਗੇ ਤੇ ਲੋਕਾਂ ਨੂੰ ਇਨਸਾਫ ਮਿਲੂਗਾ, ਨਹੀਂ ਤਾਂ ਨਹੀਂ ਮਿਲੂਗਾ। ਇਹ ਸਾਰੇ ਹੀ ਮਸਲਿਆਂ ਨੂੰ ਲੈ ਕੇ 22 ਤਰੀਕ ਨੂੰ ਅਣਮਿੱਥੇ ਸਮੇਂ ਲਈ ਧਰਨਾ ਲਗਾਇਆ ਜਾਵੇਗਾ। ਜਿਸ ਤਰ੍ਹਾਂ ਪਹਿਲੀਆਂ ਸਰਕਾਰਾਂ ਸਮੇਂ ਪੁਲਿਸ ਹਲਕਾ ਵਿਧਾਇਕ ਤੇ ਨਸ਼ੇ ਦੇ ਸਮਗਲਰਾਂ ਦੀ ਤਿਕੜੀ ਕੰਮ ਕਰਦੀ ਸੀ, ਉਸੇ ਤਰੀਕੇ ਨਾਲ ਹੁਣ ਕੰਮ ਚੱਲ ਰਿਹਾ ਹੈ। ਤਰਨਤਾਰਨ ਤੋਂ ਸੋਨੂੰ ਫਤਿਆਬਾਦ ਦੀ ਵਿਸ਼ੇਸ਼ ਰਿਪੋਰਟ।
ਲਓ ਜੀ, ਮਨਜੀਤ ਸਿੰਘ ਬੱਗੂ ਕੋਟ ਮੁਹੰਮਦ ਖਾਨ ਨਾਲ ਗੱਲਬਾਤ ਲੱਗੇ ਆਂ ਕਰਨ।
ਅੱਜ ਅਸੀਂ ਜਿਹੜੀ ਪ੍ਰੈਸ 'ਚ ਗੱਲਬਾਤ ਕਰਨ ਲੱਗੇ ਆਂ, ਇਹ ਆ ਵੀ ਅਸੀਂ ਗੋਇੰਦਵਾਲ ਡਿਪਟੀ ਦਾ 22 ਤਰੀਕ ਨੂੰ ਜਿਹੜਾ ਜਮਹੂਰੀ ਕਿਸਾਨ ਸਭਾ ਵੱਲੋਂ ਘਿਰਾਓ ਰੱਖਿਆ ਵੀ ਲੋਕਾਂ ਨੂੰ ਲੁੱਟਿਆ ਜਾ ਰਿਹਾ, ਚੋਰੀਆਂ ਇੰਨੀਆਂ ਹੋ ਰਹੀਆਂ, ਚੋਰੀਆਂ ਦੀ FIR ਦਰਜ ਨਹੀਂ ਕੀਤੀ ਜਾ ਰਹੀ, ਲੋਕੀ ਧੱਕੇ ਖਾ ਰਹੇ ਆ, ਲੋਕਾਂ ਦੀਆਂ ਜੇਬਾਂ ਕੱਟੀਆਂ ਜਾ ਰਹੀਆਂ, ਨਸ਼ਾ ਸ਼ਰੇਆਮ ਵਿਕ ਰਿਹਾ, ਪੁਲਿਸ ਦਾ ਗੰਢ ਤੋਪਿਆ ਨਸ਼ੇ ਵਾਲਿਆਂ ਨਾਲ। ਉੱਤੋਂ ਉੱਤੋਂ ਸਾਡੀ ਸਰਕਾਰ ਕਹਿੰਦੀ ਆ ਅਸੀਂ ਨਸ਼ਾ ਬੰਦ ਕਰ ਦੇਣਾ। ਸਾਡੇ ਦਫ਼ਤਰ ਦੇ ਵਿੱਚ ਤਰਨਤਾਰਨ ਚੋਰੀ ਹੋ ਗਈ, ਜਿਹਨੂੰ ਡਿਪਟੀ ਗੋਇੰਦਵਾਲ ਪੈਂਦਾ, ਅਸੀਂ ਸਦਰ ਥਾਣੇ ਧਰਨਾ ਲਾਇਆ ਸੀ, ਹਾਲੇ ਤਾਈਂ ਕੋਈ ਚੋਰ ਨਹੀਂ ਲੱਭ ਕੇ ਦਿੱਤਾ ਗਿਆ, ਨਾ ਵਿਸ਼ਵਾਸ ਸਾਨੂੰ ਦਵਾਇਆ ਸੀ। ਏਜੰਟ ਲੋਕਾਂ ਨੂੰ ਲੁੱਟੀ ਜਾਂਦੇ ਆ। ਇੱਕ ਇੱਥੇ ਏਜੰਟ ਦੀ ਸਾਡੀ ਦਰਖਾਸਤ ਨਾਨਕ ਸਿੰਘ ਵੱਲੋਂ ਚੱਲਣ ਡਈ ਆ। ਉਹ ਲੋਕਾਂ ਨੂੰ ਜਦੋਂ ਕ੍ਰਿਕਟ ਦੀ ਟੀਮ ਜਾਂਦੀ ਆ, ਉਹਦੇ ਨਾਲ 32-32 ਲੱਖ ਰੁਪਈਏ ਲਾ ਕੇ ਟੂਰਿਸਟ ਵੀਜ਼ੇ ਲਵਾ ਕੇ ਉੱਥੇ ਆਸਟ੍ਰੇਲੀਆ 'ਚ ਘੱਲ ਦਿੰਦਾ, ਉੱਥੇ ਲੋਕ ਧੱਕੇ ਖਾਂਦੇ ਫਿਰਦੇ ਆ। ਉਹਦੇ ਸਬੰਧ 'ਚ ਸਾਡੀ ਦਰਖਾਸਤ ਨਾਨਕ ਸਿੰਘ ਪਿੱਦੀ ਦੀ ਚੱਲਦੀ ਆ, ਉੱਤੇ ਡਿਪਟੀ ਸਾਹਿਬ ਉਹਨਾਂ ਦੀ ਮਦਦ ਕਰ ਰਹੇ। ਇਸੇ ਤਰ੍ਹਾਂ ਹੋਰ ਪਿੰਡਾਂ ਦੀਆਂ, ਗੋਇੰਦਵਾਲ ਚੋਰੀ ਹੋ ਗਈ ਆ, ਹਾਲੇ ਤਾਈਂ FIR ਦਰਜ ਨਹੀਂ ਕੀਤੀ। ਇਸੇ ਤਰ੍ਹਾਂ ਇੱਕ ਪਿੰਡ ਲੁਹਾਰਾਂ ਦੇ ਵਿੱਚ ਠੱਗੀ ਮਾਰੀ ਆ ਰਾਹ ਚਾਲ ਦੇ ਬੰਦਿਆਂ ਨਾਲ, ਉਹ ਏਜੰਟ ਘਰ ਬੈਠਾ ਆ, ਉਸ ਤਰ੍ਹਾਂ ਭਗੌੜਾ ਉਹਨੂੰ ਕਰਾਰ ਦਿੱਤਾ ਗਿਆ, ਪਰ ਹਾਲੇ ਤਾਈਂ ਪੁਲਿਸ ਉਹਨੂੰ, ਚੌਂਕੀ ਉਤੋਂ ਕਿਲੋਮੀਟਰ ਇੱਕ ਦੂਰ ਆ, ਪੁਲਿਸ ਉਹਨੂੰ ਫੜ ਨਹੀਂ ਰਹੀ। ਇਹ ਸਾਰੇ ਮਸਲਿਆਂ ਨੂੰ ਲੈ ਕੇ ਅਸੀਂ ਗੋਇੰਦਵਾਲ ਡਿਪਟੀ ਦਾ ਘਿਰਾਓ ਕਰ ਰਹੇ ਹਾਂ। ਜਿੰਨਾ ਚਿਰ ਇਹ ਮਸਲੇ ਹੱਲ ਨਹੀਂ ਹੁੰਦੇ, ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ। ਲੋਕ ਮਰ ਰਹੇ ਆ ਨਸ਼ਿਆਂ ਨਾਲ, ਨਸ਼ੇ ਦੇ ਟੀਕੇ ਲਾ ਲਾ ਮਰ ਰਹੇ ਆ, ਨਸ਼ਾ ਸ਼ਰੇਆਮ ਸਾਰੇ ਪਿੰਡਾਂ 'ਚ ਵਿਕ ਰਿਹਾ। ਪੁਲਿਸ ਸੁੱਤੀ ਪਈ ਆ ਵੀ ਜਿਤਨਾ ਸਾਨੂੰ ਇੱਥੋਂ ਜਾਪਦਾ ਵੀ ਪੁਲਿਸ ਦਾ ਨਸ਼ੇ ਵੇਚਣ ਵਾਲਿਆਂ ਨਾਲ ਤੇ ਚੋਰਾਂ ਨਾਲ ਗੰਢ ਤੋਪਿਆ, ਜਿਹੜੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ। ਲੋਕ ਕਿੱਧਰ ਜਾਣ? ਇਹ ਅੱਜ ਅਸੀਂ ਫੈਸਲਾ ਕੀਤਾ ਆਪਣਾ ਜਮਹੂਰੀ ਕਿਸਾਨ ਸਭਾ ਵੱਲੋਂ ਅੱਜ ਮੀਟਿੰਗ ਕਰਕੇ ਇਹ 'ਚ ਫੈਸਲਾ ਲਿਆ ਗਿਆ ਵੀ 22 ਤਰੀਕ ਨੂੰ ਗੋਇੰਦਵਾਲ ਡਿਪਟੀ ਦਾ ਘਿਰਾਓ ਕੀਤਾ ਜਾਊਗਾ ਤੇ ਓਨਾ ਚਿਰ ਘਿਰਾਓ ਰੱਖਿਆ ਜਾਊਗਾ ਜਿੰਨਾ ਚਿਰ ਇਹ ਮਸਲਿਆਂ ਤੇ ਕਾਰਵਾਈ ਨਹੀਂ ਹੁੰਦੀ। ਤੇ ਨਾਲ ਗਾਂਹ ਅੱਗੇ ਜਿਹੜਾ ਵਾ ਉਹਨਾਂ ਨਸ਼ੇ ਦੇ ਸੌਦਾਗਰਾਂ ਨੂੰ, ਪਿੱਛੇ ਜਿਹੜੇ ਨਸ਼ਾ ਵੇਚ ਰਹੇ ਆ, ਕਈ ਹੋ ਜਾਂਦਾ ਵੀ ਨਸ਼ਾ ਜਿਹੜੇ ਪੀਣ ਵਾਲੇ ਉਹਨਾਂ ਨੂੰ ਫੜ ਕੇ ਤੇ ਅੰਦਰ ਦਿੱਤਾ ਜਾਂਦਾ, ਪਰ ਨਸ਼ੇ ਵਾਲੇ ਜਿਹੜੇ ਸੌਦਾਗਰ ਨਸ਼ੇ ਦੇ ਆ, ਉਹ ਸ਼ਰੇਆਮ ਨਸ਼ਾ ਵੇਚ ਰਹੇ ਪਿੰਡਾਂ ਦੇ ਵਿੱਚ ਆਣ ਕੇ। ਉਹਨਾਂ ਨੂੰ ਕੋਈ ਪੁਲਿਸ ਨਹੀਂ ਡੱਕਦੀ, ਕਿਤੇ ਪੁਲਿਸ ਫੜਦੀ ਨਹੀਂ ਉਹਨਾਂ ਨੂੰ। ਤੇ ਜੇ ਜਿੰਨਾ ਚਿਰ ਪੁਲਿਸ ਉਹਨਾਂ ਤੇ ਕਾਰਵਾਈ ਨਾ ਕਰੂ ਤੇ ਇਹ ਨਸ਼ਾ ਓਨਾ ਚਿਰ ਬੰਦ ਨਹੀਂ ਹੋ ਸਕਦਾ। ਇਹ ਅਸੀਂ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਵੀ ਇਹ ਸਰਕਾਰ ਜਿਹੜੀ ਨਸ਼ੇ ਦਾ ਢੋਂਗ ਰਚੀ ਆ ਵੀ ਅਸੀਂ ਨਸ਼ਾ ਬੰਦ ਕਰਨਾ, ਅਸੀਂ ਭ੍ਰਿਸ਼ਟਾਚਾਰ ਬੰਦ ਕਰਨਾ, ਭ੍ਰਿਸ਼ਟਾਚਾਰ ਇੰਨਾ ਫੈਲ ਰਿਹਾ ਪਿਆ, ਹਰ ਥਾਂ ਜਿੱਥੇ ਵੀ ਚੱਲ ਜਾਈਏ ਪੈਸੇ ਦਿੱਤੇ ਤੋਂ ਬਗੈਰ ਕਿਸੇ ਦਾ ਕੰਮ ਨਹੀਂ ਹੁੰਦਾ। ਜਿੰਨਾ ਚਿਰ ਪੈਸਾ ਨਾ ਦਵੇ, ਉਹ ਜਿੱਥੇ ਜਥੇਬੰਦੀਆਂ ਲੜਦੀਆਂ ਉੱਥੇ ਕੰਮ ਹੋ ਜਾਂਦਾ। ਆਮ ਲੋਕਾਂ ਦੀ ਹਰ ਥਾਂ ਲੁੱਟ ਹੋ ਰਹੀ ਆ। ਇੱਥੇ ਤਰਨਤਾਰਨ ਲੋਕਾਂ ਨੂੰ ਫਿਰੌਤੀਆਂ ਮੰਗੀਆਂ ਜਾ ਰਹੀਆਂ। ਸਾਡੇ ਸਾਥੀ ਸੁਲੱਖਣ ਸਿੰਘ ਤੋੜ ਕੋ ਫਿਰੌਤੀ ਮੰਗੀ ਗਈ। ਉਹਦੇ ਸਬੰਧ 'ਚ ਪੁਲਿਸ ਕੋ ਗਏ ਤੇ ਇਹ ਤੁਸੀਂ ਲਾਇਸੈਂਸ ਬਣਾ ਲਓ, ਸਾਡਾ ਲਾਇਸੈਂਸ ਇੰਨੇ ਪੈਸੇ, ਇੱਥੇ ਪਰਚੀ ਕਟਾਓ, ਇੱਥੇ ਕਟਾਓ, ਕਟਾ ਕੇ ਉਹ ਡੀਸੀ ਦਫ਼ਤਰ ਪਿਆ। ਜਦੋਂ ਅਸੀਂ ਫੇਰੇ ਮਾਰਦੇ ਆਂ, ਸੁਲੱਖਣ ਸਿੰਘ ਜਾਂਦਾ, ਬਸ ਤੁਹਾਡਾ ਲਾਇਸੈਂਸ ਬਣ ਗਿਆ। ਉਹ ਇੱਕ ਸਿਰਫ ਪੈਸਿਆਂ ਦਾ ਬਹਾਨਾ। ਉੱਥੇ ਵੀ ਅਸੀਂ ਇਹ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੇ ਇਹੋ ਜਿਹੇ ਕੰਮ ਨਾ ਬੰਦ ਕੀਤੇ ਗਏ ਤਾਂ ਅਸੀਂ ਡੀਸੀ ਤਰਨਤਾਰਨ ਦੇ ਵੀ ਮੀਟਿੰਗ ਲਾ ਕੇ ਕੋਈ ਧਰਨੇ ਦਾ ਪ੍ਰੋਗਰਾਮ ਬਣਾਵਾਂਗੇ। ਇੰਨਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ ਆਰਐਮਪੀਆਈ ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਆ। ਜ਼ਿਲ੍ਹਾ ਤਰਨਤਾਰਨ ਅੰਦਰ ਲਗਾਤਾਰ ਚੋਰੀਆਂ ਦੀ ਭਰਮਾਰ ਆ। ਪਿਛਲੇ ਦਿਨੀਂ ਸਾਡਾ ਜਿਹੜਾ ਜ਼ਿਲ੍ਹਾ ਹੈੱਡਕੁਆਟਰ ਆ, ਪਾਰਟੀ ਦਾ ਦਫ਼ਤਰ ਤਰਨਤਾਰਨ, ਉੱਥੇ ਚੋਰਾਂ ਨੇ ਕੰਧ ਟੱਪ ਕੇ, ਸੀਸੇ ਭੰਨ ਕੇ ਚੋਰੀ ਕੀਤੀ। ਅੱਜ ਇੱਕ ਮਹੀਨਾ ਹੋ ਗਿਆ, ਸਦਰ ਥਾਣੇ ਦੇ ਅੰਦਰ ਦਰਖਾਸਤ ਦਿੱਤੀ, ਉੱਥੇ ਪ੍ਰੋਟੈਸਟ ਵੀ ਹੋਇਆ ਸੀ ਤੇ ਡੀਐਸਪੀ ਗੋਇੰਦਵਾਲ ਜਿਹੜਾ ਲਗਾਤਾਰ ਇਹ ਕਹਿੰਦਾ ਸੀ ਕਿ ਅਸੀਂ ਚੋਰਾਂ ਨੂੰ ਫੜ ਕੇ ਤੁਹਾਨੂੰ ਇਨਸਾਫ ਦਿਆਂਗੇ। ਤੇ ਇਕੱਲੇ ਦਫ਼ਤਰ ਦਾ ਮਸਲਾ ਨਹੀਂ, ਬੜੇ ਸਾਰੇ ਜ਼ਿਲ੍ਹੇ ਅੰਦਰ ਜੰਗਲ ਦਾ ਰਾਜ ਆ। ਨਸ਼ਾ ਅੱਗੇ ਨਾਲੋਂ ਚਾਰ ਗੁਣਾ ਵਧਿਆ ਆ। ਜ਼ਿਲ੍ਹੇ ਅੰਦਰ ਲੋਕਾਂ ਦੇ ਪੁੱਤ ਲਗਾਤਾਰ ਮਰ ਰਹੇ ਆ ਟੀਕੇ ਲਾ ਲਾ, ਪੁਲਿਸ ਕੁੰਭਕਰਨ ਦੀ ਨੀਂਦ ਸੁੱਤੇ ਆ। ਸਾਰੇ ਮਸਲਿਆਂ ਨੂੰ ਲੈ ਕੇ ਅਸੀਂ 22 ਅਗਸਤ ਵਾਲੇ ਦਿਨ ਡੀਐਸਪੀ ਗੋਇੰਦਵਾਲ ਦੇ ਦਫ਼ਤਰ ਅੱਗੇ ਅਣਮਿੱਥੇ ਸਮੇਂ ਲਈ ਪਾਰਟੀ ਵੱਲੋਂ ਧਰਨਾ ਲਾਇਆ ਜਾ ਰਿਹਾ ਤੇ ਉਹ ਓਨੀ ਦੇਰ ਧਰਨਾ ਚੱਲੂਗਾ ਜਿੰਨਾ ਚਿਰ ਡੀਐਸਪੀ ਗੋਇੰਦਵਾਲ ਚੋਰੀਆਂ ਡਕੈਤੀਆਂ ਨੂੰ ਨੱਥ ਨਹੀਂ ਪਾਉਂਦਾ ਤੇ ਸਾਨੂੰ ਵਿਸ਼ਵਾਸ ਨਹੀਂ ਦਿਵਾਉਂਦਾ ਕਿ ਜਿਨ੍ਹਾਂ ਨੇ ਚੋਰਾਂ ਨੇ ਸਾਡੇ ਦਫ਼ਤਰ ਤੇ ਡਕੈਤੀ ਕੀਤੀ ਆ, ਦਫ਼ਤਰ ਦਾ ਸਾਰਾ ਸਮਾਨ ਲੁੱਟ ਕੇ ਲੈ ਗਏ ਆ। ਉਹਨਾਂ ਦੇ ਖਿਲਾਫ ਬਣਦੀਆਂ ਧਾਰਾਵਾਂ ਤਹਿਤ ਪਰਚਾ ਨਹੀਂ ਦਰਜ ਕੀਤਾ ਜਾਂਦਾ, ਉਨੀ ਦੇਰ ਡੀਐਸਪੀ ਗੋਇੰਦਵਾਲ ਦੇ ਦਫ਼ਤਰ ਅੱਗੇ ਵਿਸ਼ਾਲ ਧਰਨਾ ਦਿੱਤਾ ਜਾਊਗਾ। ਤੇ ਡੀਐਸਪੀ ਗੋਇੰਦਵਾਲ ਲਗਾਤਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਦਾ ਹੱਥ ਠੋਕਾ ਬਣਿਆ। ਜੋ ਐਮਐਲਏ ਕਹਿੰਦਾ ਹਲਕਾ ਖਡੂਰ ਸਾਹਿਬ ਦਾ, ਉਹਦੇ ਕਹਿਣ ਅਨੁਸਾਰ ਕਰਦਾ ਆ। ਆਮ ਆਦਮੀ ਪਾਰਟੀ ਦਾ ਵਰਕਰ 1 ਨੰਬਰ ਤੇ ਆ ਤੇ ਪੁਲਿਸ ਦਾ ਅਫਸਰ 2 ਨੰਬਰ ਤੇ ਆ। ਲੋਕਾਂ ਨੂੰ ਇਨਸਾਫ ਨਹੀਂ ਦਿੱਤਾ ਜਾਂਦਾ। ਬੜੇ ਜ਼ਿਲ੍ਹੇ ਅੰਦਰ ਤਮਾਮ ਮਸਲੇ ਆ ਲੋਕਾਂ ਦੇ, ਜਿਹੜੇ ਹਲਕਾ ਖਡੂਰ ਸਾਹਿਬ ਦੇ ਅੰਦਰ ਸਾਰੇ ਮਸਲਿਆਂ ਨੂੰ ਲੈ ਕੇ 22 ਅਗਸਤ ਵਾਲੇ ਦਿਨ ਡੀਐਸਪੀ ਗੋਇੰਦਵਾਲ ਦੇ ਦਫ਼ਤਰ ਅੱਗੇ ਜਿਹੜਾ ਵਿਸ਼ਾਲ ਧਰਨਾ ਦਿੱਤਾ ਜਾ ਰਿਹਾ, ਲੋਕਾਂ ਦੀ ਐਨ ਮਸਲਿਆਂ ਨੂੰ, ਭਖਦੇ ਮਸਲਿਆਂ ਨੂੰ ਲੈ ਕੇ ਓਨੀ ਦੇਰ ਲੜਿਆ ਜਾਊਗਾ ਜਿੰਨੀ ਚਿਰ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ।